ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਆਪਾਂ ਇੱਕ ਪਿਛਲੀ ਵੀਡੀਓ ਦੇ ਵਿੱਚ ਇਹ ਵਾਲੇ ਸੂਟ ਪਾਏ ਸੀ, ਸੋ ਜਿਨ੍ਹਾਂ ਜਿਨ੍ਹਾਂ ਨੂੰ ਇਹ ਸੂਟ ਚਾਹੀਦੇ ਆ, ਸਾਰੇ ਸੋਲਡ ਹੋ ਗਏ ਸੀ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਇਹਨਾਂ ਸੂਟਾਂ ਨੂੰ। ਇਹਨਾਂ ਦਾ ਕਾਫੀ ਸਟਾਕ ਆ ਚੁੱਕਿਆ ਸਾਡੇ ਕੋਲ। ਜਿਨ੍ਹਾਂ ਨੂੰ ਇਹ ਚਾਹੀਦੇ ਆ, 3500 ਇਹਨਾਂ ਦਾ ਪ੍ਰਾਈਸ ਰਹੂਗਾ। ਸੋ ਉਹ WhatsApp ਤੇ ਆਪਣਾ ਸਕਰੀਨਸ਼ਾਟ ਭੇਜ ਕੇ ਜੇ ਬੁਕਿੰਗ ਕਰਵਾ ਸਕਦੇ ਆ। ਕਾਫੀ ਸਟਾਕ ਆਇਆ ਇਹਦੇ ਵਿੱਚ। ਫਿਰ ਇੱਕ ਆਪਣੇ ਕੋਲੇ ਇਹ ਵੀ ਕਾਫੀ ਸਟਾਕ ਆਇਆ ਇਹ ਵਾਲੇ ਡਿਜ਼ਾਈਨ ਦਾ। ਇਹ ਰਹੂਗਾ ਜੀ ਮਸਲੀਨ ਦਾ, ਪਿਓਰ ਮਸਲੀਨ ਦੀ ਇਹਦੇ ਨਾਲ ਸ਼ਰਟ ਰਹੂਗੀ। ਪ੍ਰਿੰਟ ਬਹੁਤ ਸੋਹਣਾ ਇਹਦਾ। ਇਹ ਵਾਲੀ ਇਹਦੀ ਬਾਟਮ ਰਹੂਗੀ। ਤੁਸੀਂ ਇਹਦਾ ਨੇੜੇ ਤੋਂ ਚੈੱਕ ਕਰ ਸਕਦੇ ਹੋ ਕਲਰ। ਕਸਟਮਰ ਦੇ ਇਹ ਕੁਐਸਚਨ ਹੁੰਦਾ ਵੀ ਕਲਰ ਸੇਮ ਹੋਣਗੇ ਜੋ ਵੀਡੀਓ ਦੇ ਵਿੱਚ ਹੈ? ਨਾ ਇਹ ਗ੍ਰੇ ਹੈ, ਨਾ ਬਲੂ ਹੈ, ਸਰਦਾਰੀ ਜਿਹਾ ਕਲਰ ਹੈ। ਤੇ ਦੁਪੱਟਾ ਵੀ ਇਹਦਾ ਬੜਾ ਸੋਹਣਾ ਆਫ ਵਾਈਟ ਜਿਹਾ ਬੇਸ ਹੈ ਦੁਪੱਟੇ ਦਾ, ਵਿੱਚ ਇਹਦੇ ਫਲਾਵਰ ਹੈਗੇ। ਜੋ ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਆ, ਉਹ ਥੋੜੇ ਜਿਹੇ ਵੱਡੇ ਫਲਾਵਰ ਬਣੇ ਹੋਏ ਆ, ਸ਼ਰਟ 'ਚ ਥੋੜੇ ਆ। ਦੁਪੱਟਾ ਵੀ ਬਹੁਤ ਸੋਹਣਾ ਪ੍ਰਿੰਟ ਦੁਪੱਟਾ ਆਊਗਾ ਇਹਦੇ ਨਾਲ। ਸੋ ਇਹਦਾ ਵੀ ਪ੍ਰਾਈਸ 26-2700 ਦੇ ਕਰੀਬ ਹੋਊਗਾ, 2750 ਕੁਛ ਇਹਦਾ ਪ੍ਰਾਈਸ ਰਹੂਗਾ। ਮਸਲੀਨ ਦਾ ਸੂਟ ਰਹੂਗਾ। ਇਹ ਵਾਲੇ ਵੀ ਆਰਡਰ ਕਾਫੀ ਸੀ, ਇਹ ਵੀ ਸਟਾਕ ਦੁਬਾਰੇ ਆ ਚੁੱਕਿਆ। ਇਹ ਵੀ ਤੁਹਾਨੂੰ ਇੱਕ ਵਾਰ ਆ ਵੀਕ ਦੇ ਵਿੱਚ ਮਿਲ ਜਾਣਗੇ। ਸੋ ਜਿਨ੍ਹਾਂ ਨੇ ਆਰਡਰ ਕਰਨੇ, ਉਹ ਆਰਡਰ ਕਰ ਸਕਦੇ ਆ। ਫਿਰ ਆਊਗਾ ਜੀ ਇਹ ਵਾਲਾ ਸਟਾਕ ਟੇਸਟਾ ਬ੍ਰਾਂਡ ਦਾ। ਇਹ ਕੋਸਟਲੀ ਹੁੰਦੇ ਆ ਸੂਟ। ਇਹ ਵਾਲਾ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਸਟੱਫ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਔਰੇਂਜ ਰਸਟ ਜਿਹਾ ਕਲਰ ਹੈ ਇਹਦਾ। ਟਿਸਟਾ ਦਾ ਸੂਟ ਰਹੂਗਾ ਇਹ। ਇਹਨੂੰ ਤੁਸੀਂ ਮੈਚਿੰਗ ਆਲ ਓਵਰ ਵੀ ਬਣਾ ਸਕਦੇ ਹੋ। ਫਿਰ ਆਪਾਂ ਯੈਲੋ ਕਲਰ ਦੀ ਵੀਡੀਓ ਪਾਈ ਸੀ, ਇਹਦੇ ਤੇ ਆਪਾਂ ਆਰੀ ਵਰਕ ਕਰਵਾਇਆ। ਸੋ ਇਹਦੀ ਬਾਟਮ ਤੇ ਆਊਗਾ, ਸ਼ਰਟ ਦੇ ਨੈਕ ਤੇ ਬਣਿਆ ਹੋਇਆ। ਬਾਕੀ ਇਹਦੀ ਪੱਟੀ ਲੱਗ ਕੇ ਫਿਨਿਸ਼ਿੰਗ ਹੋ ਜੂਗੀ। ਇਹ ਸਲੀਵਸ ਤੇ ਵਰਕ ਕੀਤਾ, ਇਹਦੀ ਬਾਟਮ ਤੇ ਵਰਕ ਹੋਇਆ। ਬਹੁਤ ਸੋਹਣਾ ਸੂਟ ਬਣਿਆ। ਇੱਕ ਇਹਦੇ ਵਿੱਚ ਬਲੈਕ ਕਲਰ ਦਾ ਸੂਟ ਰੈਡੀ ਹੋ ਰਿਹਾ। ਇਹ ਆਉਣਗੇ ਜੀ ਕਾਟਨ ਦੇ ਸੂਟ। ਕਾਟਨ ਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਸਾਰੀ ਕਾਟਨ ਲੈ ਕੇ ਆਵਾਂਗੇ, ਕਿਉਂਕਿ ਮੇਰੀਆਂ ਆਸਟ੍ਰੇਲੀਆ ਵਾਲੀਆਂ ਭੈਣਾਂ ਦੀ ਕਾਫੀ ਕੁਐਸਚਨ ਹੈ ਕਿ ਕਾਟਨ ਦੇ ਸੂਟ ਲੈ ਕੇ ਆਓ। ਸੋ ਨੈਕਸਟ ਵੀਡੀਓ ਆਪਾਂ ਪੂਰੀ ਉਹਨਾਂ ਲਈ ਕਾਟਨ ਦੇ ਸੂਟਾਂ ਦੀ ਬਣਾਵਾਂਗੇ। ਸੋ ਇਹ ਵਾਲੇ ਕਾਟਨ ਦੇ ਸੂਟ ਰਹਿਣਗੇ ਛੋਟੇ ਪ੍ਰਿੰਟ ਦੇ ਵਿੱਚ। ਫਿਰ ਇੱਕ ਪਿਓਰ ਤੇ ਟਿਸਟਾ ਤੇ ਇਹ ਵਾਲਾ ਫੈਬਰਿਕ ਆਇਆ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਨਵਾਂ ਬੇਸ ਹੈ। ਇਹਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ ਦਾ ਇਹ ਪ੍ਰਿੰਟ ਰਹੂਗਾ। ਇੱਕ ਇਹਦੇ ਵਿੱਚ ਆਹ ਕਲਰ ਆਊਗਾ। ਸੋ ਇੱਕ ਵਾਰ ਆਪਾਂ ਇਹ ਕੱਪੜੇ ਦੀ ਸਟਾਰਟਿੰਗ ਕੀਤੀ ਹੈ, ਅਗਰ ਤੁਸੀਂ ਵਧੀਆ ਰਿਸਪੌਂਸ ਦਿਓਗੇ ਤਾਂ ਆਪਾਂ ਇਹਦੇ ਵਿੱਚ ਅੱਗੇ ਕਾਫੀ ਕਲਰ ਪ੍ਰਿੰਟ ਲੈ ਕੇ ਆਵਾਂਗੇ, ਕਿਉਂਕਿ ਇਹ ਥੋੜਾ ਕਾਸਟਲੀ ਹੁੰਦਾ। ਸੋ ਹਰ ਇੱਕ ਇਹਨੂੰ ਕਸਟਮਰ ਨਹੀਂ ਉਹ ਕਰ ਸਕਦਾ। ਜੇ ਤੁਹਾਡਾ ਰਿਸਪੌਂਸ ਚੰਗਾ ਰਿਹਾ ਇਹ ਸੂਟ ਦਾ, ਤਾਂ ਆਪਾਂ ਇਹਦੇ ਵਿੱਚ ਕਾਫੀ ਕਲੈਕਸ਼ਨ ਲੈ ਕੇ ਆਵਾਂਗੇ, ਕਿਉਂਕਿ ਜਿਹੜਾ ਇਹ ਵਾਲਾ ਸੂਟ ਆ, ਇਹ ਆਲ ਓਵਰ ਸੂਟ ਜਿਹੜਾ ਹੈਗਾ 4500 ਦਾ ਸੂਟ ਆ ਤੇ ਮੈਚਿੰਗ ਸੂਟ ਇਹ ਤੁਹਾਨੂੰ 3500 ਦਾ ਪਊਗਾ। ਅਗਰ ਤੁਸੀਂ ਵਧੀਆ ਰਿਸਪੌਂਸ ਦਿਓਗੇ ਤਾਂ ਆਪਾਂ ਨੈਕਸਟ ਇਹਦੇ ਵਿੱਚ ਕਲਰ ਲੈ ਕੇ ਆਵਾਂਗੇ। ਇਹਨਾਂ ਨੂੰ ਰੈਡੀ ਕਰਕੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਪਾਵਾਂਗੇ। ਫਿਰ ਆਉਣਗੇ ਜਿਹੜੇ ਆਮ ਪ੍ਰਾਈਸ ਦੇ ਸੂਟ ਆਉਣਗੇ। ਇਹ ਵਾਲਾ ਸੂਟ ਆਊਗਾ ਮਹਿੰਦੀ ਕਲਰ ਦਾ, ਇਹਦੇ ਘੇਰੇ ਤੇ ਸਲੀਵਸ ਤੇ ਰਹੂਗਾ, ਇਹਦੀ ਬਾਟਮ ਰਹੂਗੀ।
ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 2200 ਦੇ ਇਹ ਸੂਟ ਨੇ। ਸੋ 2200 ਦਾ ਸੂਟ ਹੈ ਤੇ ਇਹਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ 1200 ਦਾ, ਇਹਦਾ ਘੇਰੇ ਤੇ ਤੇ ਸਲੀਵਸ ਤੇ ਵਰਕ ਕੀਤਾ ਹੋਇਆ। ਇਹ ਤੁਸੀਂ ਇਹਨਾਂ ਦੇ ਸਾਰਿਆਂ ਤੇ ਵਰਕ ਹੋਊਗਾ। ਇਹ ਵਾਲਾ ਆਊਗਾ ਜੀ ਕਰੇਪ ਦੇ ਵਿੱਚ ਸੂਟ, ਇਹ 2500 ਦਾ ਸੂਟ ਆਊਗਾ, ਬਾਕੀ ਇਹਦੇ ਉੱਤੇ ਵਰਕ ਕੀਤਾ ਹੋਇਆ। ਇਹ ਸਾਰੇ ਸੂਟ ਸੋਹਣੇ ਰੈਡੀ ਹੋਣਗੇ। ਇਹ ਮਹਿਰੂਨ ਕਲਰ ਦਾ, ਇਹਦੀਆਂ ਸਲੀਵਸ ਤੇ ਵਰਕ ਕੀਤਾ ਤੇ ਇਹ ਇਹਦੀ ਬਾਟਮ ਹੈ ਕਰੇਪ ਕਲਰ, ਕਰੇਪ ਦੀ ਡਾਈ ਕੀਤੀ ਹੋਈ ਮਹਿਰੂਨ ਕਲਰ ਦੀ। ਫਿਰ ਆਪਾਂ ਇੱਕ ਇਹ ਰੈਡੀ ਕੀਤਾ, ਥੋੜਾ ਜਿਹਾ ਚੇਂਜ ਕੀਤਾ ਪੈਟਰਨ। ਇਹਦੇ ਵਿੱਚ ਆਉਣਗੀਆਂ ਜੀ ਕਲੀਆਂ ਵਰਕ ਦੇ ਵਿੱਚ, ਜਿਵੇਂ ਆਪਾਂ ਘੇਰੇ ਤੇ ਤੇ ਬਾਂਹ ਤੇ ਮੋਸਟਲੀ ਕਰਦੇ ਸੀ, ਇਹਦੇ ਆਪਾਂ ਥੋੜਾ ਜਿਹਾ ਚੇਂਜ ਕਰ ਦਿੱਤਾ। ਇਹਦੇ ਫਰੰਟ ਤੇ ਦੋ ਕਲੀਆਂ ਆਉਣਗੀਆਂ ਪੈਚ ਲਾ ਕੇ, ਇਹਦੀਆਂ ਸਲੀਵਸ ਤੇ ਪੈਚ ਲੱਗਿਆ, ਇਹਦੀ ਬਾਟਮ ਆਊਗੀ। ਇਹਦੇ ਵਿੱਚ ਤੁਹਾਨੂੰ ਪ੍ਰਿੰਟ ਦੇ ਵਿੱਚ ਕਾਫੀ ਆਪਾਂ ਵੀਡੀਓ ਅਪਲੋਡ ਕੀਤੀਆਂ ਹੋਈਆਂ, ਕਲਰ ਪ੍ਰਿੰਟ ਚੇਂਜ ਹੋ ਜਾਂਦੇ ਆ। ਇੱਕ ਆਪਾਂ ਇਹ ਮਹਿੰਦੀ ਕਲਰ ਤੇ ਬਣਾਇਆ ਹੋਇਆ, ਇਹਦੇ ਵੀ ਸੈਂਟਰ ਦੇ ਵਿੱਚ ਆਊਗਾ, ਇਹਦੀ 3 ਮੀਟਰ ਬਾਟਮ ਰਹੂਗੀ। ਸੋ ਇਹ ਜਿਹੜੇ ਕਲਰ ਪ੍ਰਿੰਟ ਹੁੰਦੇ ਆ ਸਾਡੇ ਕੋਲੇ ਜ਼ਿਆਦਾ ਟਾਈਮ ਨਹੀਂ ਹੁੰਦੇ, ਇਹ ਸੋਲਡ ਹੋ ਜਾਂਦੇ ਆ। ਕਈ ਮੇਰੀਆਂ ਭੈਣਾਂ ਜਦੋਂ ਸਵੇਰ ਤੱਕ ਕਹਿੰਦੀਆਂ ਵੀ ਅਸੀਂ ਡਿਸਾਈਡ ਕਰਾਂਗੇ ਜਾਂ ਪੇਮੈਂਟ ਕਰਾਂਗੇ, ਤਾਂ ਉਦੋਂ ਤੱਕ ਆਲਰੇਡੀ ਪੇਮੈਂਟ ਆ ਚੁੱਕੀ ਹੁੰਦੀ ਆ। ਫਿਰ ਥੋੜਾ ਤੁਸੀਂ ਵੀ ਨਾਰਾਜ਼ ਹੁੰਦੇ ਹੋ। ਸੋ ਹਨਾ, ਥੋੜਾ ਧਿਆਨ ਨਾਲ ਜਿਨ੍ਹਾਂ ਨੂੰ ਚਾਹੀਦੇ ਹੁੰਦੇ ਆ ਸੂਟ, ਆਰਡਰ ਜਲਦੀ ਕਰ ਦਿਆ ਕਰੋ। ਇਹਦੇ ਵੀ ਘੇਰੇ ਤੇ ਤੇ ਸਲੀਵਸ ਤੇ ਆਊਗਾ ਕੰਮ। ਜਿੱਦਾਂ ਵੀ ਤੁਸੀਂ ਕਹੋਗੇ, ਜਿਹਨੂੰ ਕਿਸੇ ਨੂੰ ਸਲੀਵਸ ਤੇ ਪੌਂਚੇ ਤੇ ਚਾਹੀਦਾ, ਆਪਾਂ ਉਦਾਂ ਹੀ ਰੈਡੀ ਕਰ ਦੇਵਾਂਗੇ। ਆ ਜਿਹੜਾ ਨੀਚੇ ਦਿਖਾਇਆ ਸੀ ਮਹਿੰਦੀ, ਉਹਦਾ ਰਸਟ ਕਲਰ ਆਊਗਾ। ਫਿਰ ਆਉਣਗੇ ਜੀ ਇਹ ਵਾਲੇ ਸੂਟ ਆ ਜਾਣਗੇ, ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਬਹੁਤ ਸੋਹਣਾ ਪਿਓਰ ਕ੍ਰਸ਼ ਦੇ ਉੱਤੇ ਇਹ ਸਟੱਫ ਹੈਗਾ। ਇਹ ਤੇ ਆਪਾਂ ਆਰੀ ਵਰਕ ਕੀਤਾ, ਇਹਦੇ ਘੇਰੇ ਤੇ ਆਊਗਾ, ਪੌਂਚੇ ਤੇ ਆਊਗਾ, ਸੇਮ ਕੰਮ ਜੋ ਇਹਦੀਆਂ ਸਲੀਵਸ ਤੇ ਆ ਪੌਂਚੇ ਤੇ ਆਊਗਾ। ਬੜਾ ਹੀ ਸੋਹਣਾ ਇਹਦਾ ਕਲਰ ਹੈ। ਫਿਰ ਆਊਗਾ ਇਹ ਮਹਿਰੂਨ ਕਲਰ ਦੇ ਵਿੱਚ, ਵੀ ਨੈਕ ਬਣਿਆ ਹੋਇਆ ਇਹਦਾ। ਇਦਾਂ ਦੀ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂਗੀ। ਇਹ ਤੁਸੀਂ ਬੁਟੀਕ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ। ਇਹ ਵਾਲੇ ਸੂਟਾਂ ਦੀ ਪ੍ਰਾਈਸ ਰਹੂਗੀ ਜੀ ਵਿਦ ਦੁਪੱਟਾ 4200, 4300, ਕੋਈ 3500, 4500, ਵਰਕ ਦੇ ਅਕੋਰਡਿੰਗ ਹੈ। ਇਹਨਾਂ ਸੂਟਾਂ ਦੀ ਪ੍ਰਾਈਸ ਵਿਦ ਦੁਪੱਟਾ ਇੰਨੀ ਹੋਊਗੀ। ਇਹ ਤੁਸੀਂ ਬੁਟੀਕ ਤੇ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਕਾਫੀ ਸਾਰੇ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਫਿਰ ਆਉਣਗੇ ਪਸ਼ਮੀਨੇ ਦੇ ਵਿੱਚ, ਜਿਵੇਂ ਇਹ ਵਾਲਾ ਆਪਾਂ ਪਸ਼ਮੀਨੇ ਦੀ ਵੀਡੀਓ ਅਪਲੋਡ ਕੀਤੀ ਸੀ। ਇਹ ਸ਼ਰਟ ਆਊਗੀ, ਇਹ ਬਾਟਮ ਆਊਗੀ। ਸੋ ਦੋ ਤਰ੍ਹਾਂ ਦਾ ਇਹਦੇ ਤੇ ਡਿਜ਼ਾਈਨ ਬਣਿਆ ਬਾਟਮ ਤੇ। ਸੋ ਇਹਨਾਂ ਨੂੰ ਤੁਸੀਂ ਵਧੀਆ ਰੈਡੀ ਕਰਾ ਸਕਦੇ ਹੋ ਸਟਿਚਿੰਗ ਦੇ ਵਿੱਚ ਤੇ ਬਾਟਮ ਤੇ ਜਸਟ ਇਹਦੇ ਵਰਕ ਆਊਗਾ। ਇੱਕ ਆਊਗਾ ਇਹਦੇ ਵਿੱਚ ਗ੍ਰੀਨ ਕਲਰ, ਇਹਦੇ ਦੋ ਡਿਜ਼ਾਈਨ ਬਣੇ ਆ ਬਾਟਮ ਦੇ।
ਇੱਕ ਇਹ ਵਾਲੀ ਬਾਟਮ ਆਊਗੀ। ਸ਼ਰਟ ਦੀ ਇਹਨਾਂ ਦੀ ਆਪਾਂ ਸਟਿਚਿੰਗ ਦੇ ਵਿੱਚ ਡਿਜ਼ਾਈਨਿੰਗ ਕਰਾਂਗੇ। ਇਹ ਪਸ਼ਮੀਨੇ ਦੇ ਸੂਟ ਰਹਿਣਗੇ, ਜਿਨ੍ਹਾਂ ਨੂੰ ਪਸ਼ਮੀਨੇ ਦੀ ਕਲੈਕਸ਼ਨ ਚਾਹੀਦੀ ਆ। ਬਾਕੀ ਕੋਟਰਾਈਜ਼ ਦੀ ਕਲੈਕਸ਼ਨ ਬਹੁਤ ਆ ਗਈ ਹੈ, ਮੈਚਿੰਗ ਸੂਟ ਕੋਟਰਾਈਜ਼ ਦੇ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਇੱਕ ਇਹਦੇ ਵਿੱਚ ਇਹ ਕਲਰ ਸੀਗਾ, ਇਹਦੀ ਬਾਟਮ ਆਊਗੀ। ਇੱਕ ਬਾਟਮ ਤੇ ਆ ਡਿਜ਼ਾਈਨ ਬਣਿਆ। ਤੁਸੀਂ ਕੋਈ ਵੀ ਬਾਟਮ ਲੈ ਸਕਦੇ ਹੋ, ਕਿਉਂਕਿ ਇਹ ਥਾਨ ਦੇ ਵਿੱਚ ਕੱਪੜਾ ਹੁੰਦਾ, ਬਾਟਮਾਂ ਤੇ ਅਲੱਗ-ਅਲੱਗ ਡਿਜ਼ਾਈਨਿੰਗ ਹੋ ਜਾਂਦੀ ਹੈ। ਇਹਨਾਂ ਦੇ ਕਲਰ ਮਿਲ ਜਾਣਗੇ ਸਾਰੇ ਤੁਹਾਨੂੰ। ਇੱਕ ਇਹ ਕਲਰ ਆਊਗਾ, ਇਹਦੇ ਵੀ ਦੋ ਡਿਜ਼ਾਈਨ ਬਣੇ ਹੋਏ ਆ ਬਾਟਮ ਤੇ। ਤੇ ਬਾਕੀ ਆਪਾਂ ਕੋਟਰਾਈਜ਼ ਦੀ ਕਲੈਕਸ਼ਨ ਅਗਲੀ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ ਤੁਹਾਨੂੰ ਸਾਰੇ ਸੂਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਬਹੁਤ ਸਾਨੂੰ ਪਿਆਰ ਦਿੰਦੇ ਹੋ, ਇਦਾਂ ਹੀ ਸਾਡੇ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।